ਸ਼੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਬਾਲਾ ਪ੍ਰੀਤਮ ਬਾਲ ਬਿਰਧ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਦਾ ਪਾਵਨ ਪ੍ਰਕਾਸ਼ ਪੁਰਬ ਹੈ। ਆਪ ਸਾਰਿਆਂ ਨੂੰ ਗੁਰੂ ਸਾਹਿਬ ਦੇ ਪਾਵਨ ਪ੍ਰਕਾਸ਼ ਪੁਰਬ ਦੀਆਂ Sikh Facts ਚੈਨਲ ਵੱਲੋਂ ਬੇਅੰਤ ਵਧਾਈਆਂ। ਤੁਹਾਡੇ ਨਾਲ ਅੱਜ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਦੇ ਜੀਵਨ ਦੀ ਇੱਕ ਇਤਿਹਾਸਿਕ ਘਟਨਾ ਸਾਂਝੀ ਕਰ ਰਹੇ ਹਾਂ, ਜਿਹਦੇ ਬਾਰੇ ਆਮ ਸੰਗਤ ਨੂੰ ਜਾਣਕਾਰੀ ਨਹੀਂ ਹੈ। ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਨੇ ਆਪਣੇ ਜੀਵਨ ਦੇ ਵਿੱਚ ਇੱਕ ਜ਼ਫਰਨਾਮਾ ਲਿਖਿਆ ਹੈ, ਸਿੱਖ ਇਤਿਹਾਸ ਦਾ ਪਹਿਲਾ ਜ਼ਫਰਨਾਮਾ, ਕਿਉਂਕਿ ਜ਼ਫਰਨਾਮਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲਿਖਿਆ ਔਰੰਗਜ਼ੇਬ ਨੂੰ। ਜ਼ਫਰਨਾਮੇ ਦੇ ਅਰਥ ਨੇ ਜਿੱਤ ਦੀ ਚਿੱਠੀ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜ਼ਫਰਨਾਮੇ ਦਾ ਜ਼ਿਕਰ ਹਰ ਕੋਈ ਕਰਦਾ ਹੈ, ਉਹਦੀ ਗੱਲ ਹਰ ਕੋਈ ਕਰਦਾ ਹੈ, ਪਰ ਔਰੰਗਜ਼ੇਬ ਨੂੰ ਲਿਖਿਆ ਪਹਿਲਾ ਜ਼ਫਰਨਾਮਾ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਦੁਆਰਾ, ਉਹਦੀ ਜਾਣਕਾਰੀ ਕੋਈ ਸਾਂਝੀ ਨਹੀਂ ਕਰਦਾ। ਇਹ ਜ਼ਫਰਨਾਮਾ ਕਦੋਂ ਲਿਖਿਆ ਗਿਆ, ਇਸ ਜ਼ਫਰਨਾਮੇ ਦੇ ਵਿੱਚ ਕੀ ਲਿਖਿਆ ਗਿਆ ਸੀ ਔਰ ਇਸ ਜ਼ਫਰਨਾਮੇ ਨੂੰ ਪੜ੍ਹ ਕੇ ਔਰੰਗਜ਼ੇਬ ਦੇ ਜੀਵਨ ਦੇ ਵਿੱਚ ਕੀ ਬਦਲਾਅ ਆਇਆ ਸੀ, ਅੱਜ ਦੇ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਆਸ ਹੈ ਤੁਸੀਂ ਧਿਆਨ ਦੇ ਨਾਲ ਸਰਵਣ ਵੀ ਕਰੋਗੇ ਔਰ ਅੱਗੇ ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋਗੇ। ਸ਼੍ਰੀ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਦੁਆਰਾ ਉਹ ਇਤਿਹਾਸਕ ਚਿੱਠੀ ਜਿਸ ਨੂੰ ਸਿੱਖ ਇਤਿਹਾਸ ਦਾ ਪਹਿਲਾ ਜ਼ਫਰਨਾਮਾ ਕੀਤਾ ਦੱਸਿਆ ਗਿਆ, ਲਿਖਿਆ ਗਿਆ ਇਤਿਹਾਸਿਕ ਸਰੋਤਾਂ ਦੇ ਵਿੱਚ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖਿਆ ਹੈ, ਸਾਰੇ ਜਾਣਦੇ ਹਾਂ। ਤਾਰੀਖੇ ਪੰਜਾਬ ਦਾ ਕਰਤਾ ਕਨ੍ਹਈਆ ਲਾਲ ਲਿਖਦਾ ਹੈ ਕਿ ਬਾਦਸ਼ਾਹ ਔਰੰਗਜ਼ੇਬ ਦੇ ਕਹਿਣ ਤੇ ਰਾਜਾ ਜੈ ਸਿੰਘ ਨੇ ਬਹੁਤ ਕੋਸ਼ਿਸ਼ ਕੀਤੀ ਕਿ ਗੁਰੂ ਸਾਹਿਬ ਬਾਦਸ਼ਾਹ ਨਾਲ ਮੁਲਾਕਾਤ ਕਰਨ, ਪਰ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਨੇ ਸਾਫ਼ ਸ਼ਬਦਾਂ ਦੇ ਵਿੱਚ ਰਾਜਾ ਜੈ ਸਿੰਘ ਨੂੰ ਕਹਿ ਦਿੱਤਾ ਸੀ ਕਿ ਉਹ ਬਾਦਸ਼ਾਹ ਦੇ ਦਰਸ਼ਨ ਕਰਨੇ ਤਾਂ ਦੂਰ, ਬਾਦਸ਼ਾਹ ਨੂੰ ਮਿਲਣਾ ਤਾਂ ਦੂਰ, ਉਹ ਉਸ ਦੀ ਸ਼ਕਲ ਵੀ ਨਹੀਂ ਦੇਖਣਾ ਚਾਹੁੰਦੇ। ਹੁਣ ਜਿਸ ਵੇਲੇ ਰਾਜਾ ਜੈ ਸਿੰਘ ਨੇ ਇਹ ਸਾਰੀ ਦੀ ਸਾਰੀ ਗੱਲ ਜਾ ਕੇ ਔਰੰਗਜ਼ੇਬ ਨੂੰ ਦੱਸੀ, ਔਰੰਗਜ਼ੇਬ ਨੀਵੀਂ ਪਾ ਕੇ ਸੋਚਣ ਲੱਗਾ। ਫਿਰ ਉਸਦੇ ਸ਼ੈਤਾਨੀ ਦਿਮਾਗ ਦੇ ਵਿੱਚ ਖਿਆਲ ਆਇਆ। ਉਸਨੇ ਕੀ ਕੀਤਾ, ਆਪਣੇ ਪੁੱਤਰ ਨੂੰ ਗੁਰੂ ਸਾਹਿਬ ਕੋਲ ਭੇਜਿਆ। ਜਿਸ ਵੇਲੇ ਇਹ ਮੁਗਲ ਸ਼ਹਿਜ਼ਾਦਾ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਕੋਲ ਮਿਰਜ਼ਾ ਰਾਜਾ ਜੈ ਸਿੰਘ ਦੇ ਬੰਗਲੇ ਤੇ, ਜਿੱਥੇ ਅੱਜ ਗੁਰਦੁਆਰਾ ਬੰਗਲਾ ਸਾਹਿਬ ਸੁਸ਼ੋਭਿਤ ਹੈ, ਉੱਥੇ ਪਹੁੰਚਿਆ। ਗੁਰੂ ਸਾਹਿਬ ਦਾ ਸ਼ਾਹੀ ਠਾਠ, ਸੰਗਤਾਂ ਦੀ ਸ਼ਰਧਾ, ਸੇਵਕ, ਅਟੁੱਟ ਚੱਲਦੇ ਲੰਗਰ, ਅਮੀਰ ਗਰੀਬ ਦਾ ਇੱਕੋ ਜਿਹਾ ਸਨਮਾਨ ਤੇ ਬੜਾ ਅਲੌਕਿਕ ਰੂਹਾਨੀ ਵਾਤਾਵਰਣ ਦੇਖ ਕੇ, ਜਿਹਦੇ ਵਿੱਚ ਚਾਰੇ ਪਾਸੇ ਨੂਰ ਝੜਦਾ ਪਿਆ ਸੀ, ਬੜਾ ਹੈਰਾਨ ਹੋਇਆ। ਗੁਰੂ ਮਹਾਰਾਜ ਨੇ ਉਸ ਨੂੰ ਪੂਰਾ ਆਦਰ ਸਤਿਕਾਰ ਦਿੱਤਾ। ਮੌਕਾ ਦੇਖ ਕੇ ਨਾ ਉਸ ਸ਼ਹਿਜ਼ਾਦੇ ਨੇ ਗੁਰੂ ਸਾਹਿਬ ਨੂੰ ਕਿਹਾ, ਤੁਹਾਡਾ ਰੁਤਬਾ ਬਹੁਤ ਉੱਚਾ ਹੈ, ਕੀ ਫਰਕ ਪੈਂਦਾ ਹੈ ਜੇ ਤੁਸੀਂ ਮੇਰੇ ਪਿਤਾ ਦੇ ਕੋਲ ਉਹਨਾਂ ਨੂੰ ਮਿਲਣ ਚਲੇ ਜਾਓ, ਇਹਦੇ ਵਿੱਚ ਹਰਜ਼ ਕੀ ਹੈ?
ਗੁਰੂ ਸਾਹਿਬ ਨੇ ਸ਼ਹਿਜ਼ਾਦੇ ਦੀ ਗੱਲ ਸੁਣ ਕੇ ਉਸ ਨੂੰ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਕਿ ਨਾ ਜਾਣ ਦਾ ਕਾਰਨ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਔਰੰਗਜ਼ੇਬ ਜੋ ਹੈ ਉਹ ਜ਼ੁਲਮੀ ਰਾਜ ਕਰ ਰਿਹਾ ਹੈ, ਉਹਦੇ ਕੋਲ ਨਿਆਂ ਨਹੀਂ ਹੈ, ਜ਼ੁਲਮ ਹੈ, ਇਸ ਲਈ ਅਸੀਂ ਉਸ ਕੋਲ ਨਹੀਂ ਜਾ ਸਕਦੇ। ਜਦੋਂ ਸ਼ਹਿਜ਼ਾਦੇ ਨੇ ਗੁਰੂ ਸਾਹਿਬ ਨੂੰ ਇਹ ਗੱਲ ਸੁਣ ਕੇ ਕਿਹਾ ਕਿ ਤੁਸੀਂ ਨਹੀਂ ਜਾਣਾ, ਮੇਰੇ ਪਿਤਾ ਔਰੰਗਜ਼ੇਬ ਦੇ ਲਈ ਇੱਕ ਚਿੱਠੀ ਹੀ ਲਿਖ ਦਿਓ। ਉਸਨੇ ਬੇਨਤੀ ਕੀਤੀ ਤਾਂ ਗੁਰੂ ਸਾਹਿਬ ਜੀ ਨੇ, ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੇ ਔਰੰਗਜ਼ੇਬ ਨੂੰ ਇੱਕ ਚਿੱਠੀ ਲਿਖੀ। ਪ੍ਰਿੰਸੀਪਲ ਸਤਬੀਰ ਸਿੰਘ ਨੇ ਆਪਣੀ ਪੁਸਤਕ ਅਸ਼ਟਮ ਬਲਬੀਰਾ ਦੇ ਵਿੱਚ ਇਸ ਚਿੱਠੀ ਨੂੰ ਸਿੱਖ ਇਤਿਹਾਸ ਦਾ ਪਹਿਲਾ ਜ਼ਫਰਨਾਮਾ ਕਰਕੇ ਲਿਖਿਆ। ਹੁਣ ਕੋਸ਼ਿਸ਼ ਬਹੁਤ ਹੋ ਰਹੀ ਸੀ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਮੁਗਲ ਦਰਬਾਰ ਵਿੱਚ ਹਾਜ਼ਰ ਕੀਤਾ ਜਾਏ। ਸਾਜ਼ਿਸ਼ਾਂ ਚੱਲ ਰਹੀਆਂ ਸਨ, ਮਨਸੂਬੇ ਬਣਾਏ ਜਾ ਰਹੇ ਸਨ, ਕਈ ਚਾਲਾਂ ਕੀਤੀ, ਫਿਰ ਇੱਥੋਂ ਤੱਕ ਕਿ ਤਰਲੇ ਵੀ ਕੀਤੇ ਗਏ, ਪਰ ਗੁਰੂ ਸਾਹਿਬ ਦ੍ਰਿੜ ਰਹੇ। ਫਾਰਸੀ ਅੱਖਰਾਂ ਵਿੱਚ ਗੁਰੂ ਸਾਹਿਬ, ਦੇਖੋ ਇਹ ਗੱਲ ਇੱਥੇ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂ, ਅਸੀਂ ਹਮੇਸ਼ਾ ਗੱਲ ਕਰਦੇ ਹਾਂ ਇਹ ਭਾਸ਼ਾ ਬੋਲੋ, ਉਹ ਬੋਲੀ ਬੋਲੋ, ਉਹ ਬੋਲੀ ਬੋਲੋ। ਇੱਥੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੇ ਜਿਹੜਾ ਜ਼ਫਰਨਾਮਾ, ਜਿਹੜੀ ਚਿੱਠੀ ਲਿਖੀ ਨਾ, ਬਾਣੀ ਤਾਂ Guru nanak Dev ji ਸੀ ਉਸ ਚਿੱਠੀ ਦੇ ਅੰਦਰ, ਪਰ ਗੁਰੂ ਸਾਹਿਬ ਨੇ ਜਿਹੜੀ ਭਾਸ਼ਾ ਵਰਤੀ ਨਾ, ਉਹ ਫਾਰਸੀ ਸੀ। ਔਰ ਕਮਾਲ ਦੀ ਗੱਲ ਇਹ ਹੈ ਕਿ ਸਿੱਖ ਇਤਿਹਾਸ ਦੇ ਦੋਨੋਂ ਜ਼ਫਰਨਾਮੇ ਫਾਰਸੀ ਦੇ ਵਿੱਚ ਲਿਖੇ ਗਏ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਫਾਰਸੀ 'ਚ ਲਿਖੇ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਪਹਿਲਾ ਜ਼ਫਰਨਾਮਾ ਕਿਹਾ ਜਾਂਦਾ ਹੈ, ਇਹ ਔਰੰਗਜ਼ੇਬ ਨੂੰ ਜੋ ਚਿੱਠੀ ਲਿਖੀ ਇਹ ਫਾਰਸੀ ਦੇ ਵਿੱਚ ਸੀ। ਕਿਉਂ? ਕਿਉਂਕਿ ਇਹ ਗੱਲ ਜਿਹੜੀ ਹੈ ਉਹਨੂੰ ਸਮਝ ਆ ਜਾਏ ਕਿ ਕੀ ਲਿਖ ਕੇ ਭੇਜਿਆ। ਇਸ ਲਈ ਸਾਨੂੰ ਆਪਣੀ ਮਾਂ ਬੋਲੀ ਪੰਜਾਬੀ ਨਾਲ ਪੂਰਾ ਪਿਆਰ ਕਰਦੇ ਹੋਏ ਹੋਰ ਭਾਸ਼ਾਵਾਂ ਵੀ ਸਿੱਖਣੀਆਂ ਜ਼ਰੂਰੀ ਹਨ। ਜਿੱਥੇ ਅਸੀਂ ਜਾ ਰਹੇ ਹਾਂ, ਜਿਸ ਅਫਸਰ ਨਾਲ, ਜਿਸ ਦੇਸ਼ ਦੇ ਵਿੱਚ ਜਾਂ ਕਿਸੇ ਥਾਂ ਦੇ ਉੱਤੇ ਅਸੀਂ ਆਪਣੀ ਗੱਲ ਕਰਨੀ ਹੈ, ਕਮਿਊਨੀਕੇਟ ਕਰਨਾ ਹੈ, ਤਾਂ ਸਾਨੂੰ ਉਹ ਭਾਸ਼ਾ, ਉਹ ਬੋਲੀ ਜ਼ਰੂਰ ਆਉਣੀ ਚਾਹੀਦੀ ਹੈ। ਸਾਰੀਆਂ ਬੋਲੀਆਂ ਸਿੱਖਣੀਆਂ ਚਾਹੀਦੀਆਂ ਨੇ। ਮਾਂ ਬੋਲੀ ਸਭ ਤੋਂ ਉੱਪਰ ਹੈ, ਇਸ ਲਈ ਬਾਕੀ ਬੋਲੀਆਂ ਦਾ ਵੀ ਪੂਰਾ ਆਦਰ ਸਤਿਕਾਰ ਕਰਦੇ ਹਾਂ, ਉਹਨਾਂ ਨੂੰ ਵੀ ਜ਼ਰੂਰ ਸਿੱਖਣਾ ਚਾਹੀਦਾ ਤੇ ਬੋਲਣਾ ਚਾਹੀਦਾ ਹੈ। ਹੁਣ ਇੱਥੇ ਗੁਰੂ ਸਾਹਿਬ ਜੀ ਨੇ ਜਿਸ ਵੇਲੇ ਫਾਰਸੀ ਦੇ ਵਿੱਚ ਸ੍ਰੀ Guru nanak Dev ji ਮਹਾਰਾਜ ਦੀ ਬਾਣੀ ਸ਼ਲੋਕ ਲਿਖ ਕੇ ਉਚਾਰਿਆ ਉਹਨਾਂ ਦੀ ਬਾਣੀ ਦਾ, ਜਿਸ ਨੂੰ ਪੜ੍ਹਨ ਦੇ ਨਾਲ ਇਸ ਜ਼ਫਰਨਾਮੇ ਦੇ ਅਰਥ ਜਿਹੜੇ ਨੇ ਨਾ ਉਹ ਸਿੱਧੇ ਹੋ ਜਾਂਦੇ, ਸਾਫ਼ ਸਮਝ ਆਉਂਦੇ ਨੇ। ਗੁਰੂ ਸਾਹਿਬ ਨੇ ਲਿਖਿਆ ਸੀ, ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ, ਜੇਤਾ ਕਿਛ ਖਾਏ, ਰਾਜ ਰੰਗ ਮਾਲ ਰੰਗ, ਰੰਗ ਰਤਾ ਨੱਚੈ ਰੰਗ, ਨਾਨਕ ਠੱਗਿਆ ਮੁੱਠਾ ਜਾਏ, ਵਿਣ ਨਾਵੈ ਪਤ ਗਿਆ ਗਵਾਏ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗ 142 ਦੇ ਉੱਤੇ ਦਰਜ gurbani ਦਾ ਇਹ ਸ਼ਬਦ ਸ੍ਰੀ Guru nanak Dev ji ਮਹਾਰਾਜ ਦੀ ਬਾਣੀ ਹੈ।
ਇਹ ਫਾਰਸੀ ਦੇ ਵਿੱਚ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਨੇ ਜ਼ਫਰਨਾਮੇ ਦੇ ਰੂਪ ਦੇ ਵਿੱਚ, ਚਿੱਠੀ ਦੇ ਰੂਪ ਦੇ ਵਿੱਚ ਔਰੰਗਜ਼ੇਬ ਨੂੰ ਲਿਖ ਕੇ ਭੇਜਿਆ। ਇਹਦੇ ਅਰਥ ਕੀ ਨੇ? ਉਹੀ ਮਨੁੱਖ ਜਿਉਂਦਾ ਗਿਣਨਾ ਚਾਹੀਦਾ ਹੈ, gurbani ਦੱਸ ਰਹੀ ਹੈ, ਜਿਸ ਵਿੱਚ ਅੱਲਾ ਦੀ ਯਾਦ ਹੈ। ਬੰਦਗੀ ਵਾਲੇ ਤੋਂ ਬਿਨਾਂ ਕਿਸੇ ਨੂੰ ਜਿਉਂਦਾ ਨਾ ਆਖੋ। ਜੇ ਉਹ ਸਾਹ ਲੈ ਵੀ ਰਿਹਾ ਤਾਂ ਇੱਜ਼ਤ ਔਰ ਪੱਤ ਗਵਾ ਕੇ, ਜੋ ਕੁਝ ਖਾ ਹੰਢਾ ਰਿਹਾ ਸਭ ਹਰਾਮ ਹੈ। ਜਿਸ ਦਾ ਕੇਵਲ ਰਾਜ ਵਿੱਚ ਹੀ ਪਿਆਰ ਹੈ, ਮਾਲ ਵਿੱਚ ਮੋਹ ਹੈ, ਉਹ ਇਸ ਮੋਹ ਵਿੱਚ ਮਸਤਿਆ ਬੇਸ਼ਰਮ ਹੋ ਕੇ ਨੱਚਦਾ ਹੈ, ਮੱਚਦਾ ਹੈ, ਆਕੜਦਾ ਹੈ। ਉਹ ਖੁਦਾ ਦੀ ਯਾਦ ਤੋਂ ਸੱਖਣਾ ਹੈ ਤੇ ਠੱਗਿਆ ਜਾ ਰਿਹਾ ਹੈ, ਲੁੱਟਿਆ ਜਾ ਰਿਹਾ ਹੈ ਅਤੇ ਆਪਣੀ ਇੱਜ਼ਤ ਗਵਾ ਕੇ ਇੱਥੋਂ ਚਲਾ ਜਾਂਦਾ ਹੈ, ਸੰਸਾਰ ਤੋਂ ਰੁਖਸਤ ਹੋ ਜਾਂਦਾ ਹੈ। ਗੁਰੂ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਦੇ ਇਹ ਜਿਹੜੇ ਸ਼ਬਦ ਸੀ ਨਾ ਔਰੰਗਜ਼ੇਬ ਨੂੰ ਲਿਖੇ, ਉਹਦੇ ਮਨ ਦੇ ਉੱਤੇ ਸਿੱਧੀ ਚੋਟ ਸਨ। ਗੁਰੂ ਜੀ ਨੇ ਸ਼ਹਿਜ਼ਾਦੇ ਨੂੰ ਇਹ ਵੀ ਕਿਹਾ ਸੀ ਕਿ ਆਪਣੇ ਪਿਤਾ ਜੀ ਨੂੰ ਕਹਿਣਾ ਕਿ ਭਲੇ ਪੁਰਸ਼ਾਂ ਨਾਲ ਅੜਨਾ ਚੰਗਾ ਨਹੀਂ ਹੁੰਦਾ, ਇਹ ਨਹੀਂ ਸੋਭਦਾ। ਸਾਧਕਾਂ ਦਾ, ਨਾਮ ਜਪਣ ਵਾਲਿਆਂ ਦਾ, ਪ੍ਰਭੂ ਪਿਆਰਿਆਂ ਦਾ ਕਿਹਾ ਜਿਹੜਾ ਨਾ, ਉਹ ਬਰਦਾਸ਼ਤ ਕਰਨਾ ਚਾਹੀਦਾ, ਸਹਾਰਨਾ ਚਾਹੀਦਾ ਹੈ। ਇਤਿਹਾਸਿਕ ਸਰੋਤਾਂ ਦੇ ਵਿੱਚ ਇਹ ਗੱਲ ਇਦਾਂ ਲਿਖੀ ਹੈ, ਸੰਤਨ ਸੰਗ ਨਹੀਂ ਕਰ ਅਰਨਾ, ਕਿ ਸੰਤਾਂ ਦੇ ਨਾਲ ਅੜਿਆ ਨਹੀਂ ਜਾਣਾ ਚਾਹੀਦਾ, ਅੜਨਾ ਨਹੀਂ ਚਾਹੀਦਾ। ਤਿਨ ਕੋ ਕਹਿਬੋ ਆਪ ਸਿਰ ਜਰਨਾ, ਉਹਦੀ ਗੱਲ ਨੂੰ ਬਰਦਾਸ਼ਤ ਕਰਨਾ ਚਾਹੀਦਾ ਹੈ। ਉਹਦੇ ਵਿੱਚ ਸਿੱਖਿਆ ਹੁੰਦੀ ਹੈ, ਭਲਾਈ ਹੁੰਦੀ ਹੈ, ਨਸੀਹਤ ਹੁੰਦੀ ਹੈ। ਪ੍ਰਿੰਸੀਪਲ ਸਤਬੀਰ ਸਿੰਘ ਆਪਣੀ ਪੁਸਤਕ ਅਸ਼ਟਮ ਬਲਬੀਰਾ ਦੇ ਵਿੱਚ ਲਿਖਦੇ ਨੇ ਕਿ ਸਿੱਖ ਇਤਿਹਾਸ ਦਾ ਕਹਿਣਾ ਹੈ ਕਿ ਹੋਰ ਤਾਂ ਪਤਾ ਨਹੀਂ ਬਾਦਸ਼ਾਹ ਔਰੰਗਜ਼ੇਬ ਨੇ ਕੁਝ ਕੀਤਾ ਜਾਂ ਨਹੀਂ, ਪਰ ਉਸ ਦਿਨ ਤੋਂ ਔਰੰਗਜ਼ੇਬ ਨੇ ਹੱਥੀਂ ਕੰਮ ਕਰਕੇ ਰੋਟੀ ਖਾਣੀ ਸ਼ੁਰੂ ਕਰ ਦਿੱਤੀ ਸੀ। ਗੁਰੂ ਸਾਹਿਬ ਜੀ ਦੇ ਜ਼ਫਰਨਾਮੇ ਦੀ ਤਾਕਤ ਦੇਖੋ। ਅਕਸਰ ਅਸੀਂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੂੰ ਹਮੇਸ਼ਾ ਇਦਾਂ ਹੀ ਚੇਤੇ ਕਰਦੇ ਹਾਂ, ਸ਼੍ਰੀ ਹਰਕ੍ਰਿਸ਼ਨ ਧਿਆਈਐ ਜਿਸ ਡਿੱਠੇ ਸਭ ਦੁੱਖ ਜਾਏ, ਕਿ ਬੜੀ ਛੋਟੀ ਉਮਰ ਦੇ ਵਿੱਚ ਗੁਰੂ ਸਾਹਿਬ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ। ਗੁਰੂ ਸਾਹਿਬ ਜੀ ਨੇ ਰੋਗੀਆਂ ਦੇ ਰੋਗ ਦੂਰ ਕੀਤੇ। 8 ਸਾਲ ਦੀ ਉਮਰ ਦੇ ਵਿੱਚ ਗੁਰੂ ਸਾਹਿਬ ਜੀ ਜੋਤੀ ਜੋਤ ਸਮਾ ਗਏ। ਇਹ ਇਤਿਹਾਸ ਹੈ, ਸੱਚ ਹੈ। ਪਰ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਜੀਵਨ ਦਾ ਇਹ ਪੱਖ ਜਿਹੜਾ ਹੈ ਨਾ, ਇਹ ਬਹੁਤ ਵੱਡਾ ਹੈ। ਸਿਰਫ ਪ੍ਰਿੰਸੀਪਲ ਸਤਬੀਰ ਸਿੰਘ ਨੇ ਹੀ ਨਹੀਂ, ਭਾਈ ਸੁੱਖਾ ਸਿੰਘ ਕ੍ਰਿਤ ਗੁਰਬਿਲਾਸ ਪਾਤਸ਼ਾਹੀ ਦਸਵੀਂ, ਜਿਸ ਨੂੰ ਗਿਆਨੀ ਗਿਆਨ ਸਿੰਘ ਜੀ ਦੇ ਪੋਤਰੇ ਭਾਈ ਦਰਬਾਰਾ ਸਿੰਘ ਜੀ ਦੁਆਰਾ ਛਾਪਿਆ ਗਿਆ ਸੀ, ਉਸ ਦੇ ਅੰਦਰ ਜਿਹੜਾ ਗੁਰੂ ਵੰਸ਼ ਵਰਣਨ ਹੈ ਨਾ, ਉਸ ਵਿੱਚ ਵੀ ਇਸ ਜ਼ਫਰਨਾਮੇ ਦਾ ਜ਼ਿਕਰ ਕੀਤਾ ਗਿਆ ਜੋ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੇ ਔਰੰਗਜ਼ੇਬ ਨੂੰ ਲਿਖਿਆ ਸੀ। ਇਹ ਇਤਿਹਾਸਿਕ ਜਾਣਕਾਰੀ ਆਪ ਜੀ ਨੂੰ ਜ਼ਰੂਰ ਚੰਗੀ ਲੱਗੀ ਹੋਵੇਗੀ। ਇਹੋ ਜਿਹੇ ਹੋਰ ਵੱਡਮੁੱਲੇ ਵੀਡੀਓ ਦੇਖਣ ਦੇ ਲਈ ਸਿੱਖ ਫੈਕਟ ਦੇ ਨਾਲ ਜੁੜੇ ਰਹੋ। ਜਲਦੀ ਮਿਲਦੇ ਹਾਂ ਇੱਕ ਹੋਰ ਰੋਚਕ ਜਾਣਕਾਰੀ ਦੇ ਨਾਲ। ਦੇਖਦੇ ਰਹੋ ਸਿੱਖ ਫੈਕਟ ਚੈਨਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।